ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸੱਜਣੋ, ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਜਿਵੇਂ ਸਾਡਾ ਪਿੰਡ ਤੁਹਾਨੂੰ ਪਤਾ ਹੀ ਆ, ਬਾਹਲਾ ਵੱਡਾ smalsar ਆ ਨਾ, ਪੰਜ ਪੰਚਾਇਤਾਂ ਹੈ ਤੇ ਬੜੀ ਬਾਬੇ ਦੀ ਕਿਰਪਾ ਹੈ ਪਿੰਡ ਤੇ। ਬੜੇ ਸਾਡੇ ਜਿਹੜੇ ਘਰ ਹੈ ਬਾਹਰ ਬੈਠੇ ਆ, NRI ਭਰਾ ਪਿੰਡ ਨੂੰ ਸਹਿਯੋਗ ਕਰਦੇ ਆ, ਟੂਰਨਾਮੈਂਟਾਂ ਨੂੰ ਸਹਿਯੋਗ ਕਰਦੇ ਆ, ਹਨਾ। ਪਿੰਡ ਦੇ ਜਿੰਨੇ ਵੀ ਸਾਂਝੇ ਕੰਮ ਹੈ, ਗਤੀਵਿਧੀਆਂ ਦੇ ਵਿੱਚ ਹਿੱਸਾ ਲੈਂਦੇ ਆ, ਦਸਵਾਂ ਦਸੌਂਧ ਵੀ ਕੱਢਦੇ ਆ ਪਿੰਡ ਲਈ, ਕਿਉਂਕਿ ਬਹੁਤ ਕੰਮ ਹੈ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਆਪ ਹੀ ਕਰ ਲੈਂਦੇ ਆ। ਬਹੁਤ ਉਪਰਾਲਾ ਕਰਦੇ ਆ ਮੁੰਡੇ, ਜਿਹੜੀ ਨੌਜਵਾਨ ਸਭਾ ਕਮੇਟੀਆਂ ਬਣੀਆਂ, ਬੜੇ ਸੋਹਣੀ ਗੱਲ ਹੈ। ਦੋ ਜਿੰਮ ਹੈ ਸਾਡੇ ਪਿੰਡ ਦੇ ਵਿੱਚ ਤੇ ਗੁਰੂ ਘਰ ਤਾਂ ਮੈਂ ਨਾ ਸਾਡੇ ਪਿੰਡ ਦੇ ਵਿੱਚ ਜਿਵੇਂ ਮੰਨ ਲਓ ਤਿੰਨ ਤਾਂ ਪਿੰਡ ਦੇ, ਚਾਰ ਤਾਂ ਪਿੰਡ ਦੇ ਵਿੱਚ ਹੀ ਆ ਵੱਡੇ ਪਿੰਡ ਦੇ ਵਿੱਚ, ਤੇ ਤਿੰਨ ਹੀ ਬਾਹਰ ਹੈ। ਸੱਤ ਅੱਠ ਗੁਰੂ ਘਰ ਆ ਸਾਡੇ ਪਿੰਡ ਦੇ ਵਿੱਚ, ਠੀਕ ਹੈ, ਮੰਦਰ ਹੈ। ਤੇ ਫਿਰ ਸਟੇਡੀਅਮ ਬਹੁਤ ਵੱਡੀ ਵਧੀਆ ਸਟੇਡੀਅਮ ਹੈ, ਬਹੁਤ ਵੱਡਾ ਸਟੇਡੀਅਮ ਹੈ, ਠੀਕ ਹੈ। ਇਹ ਨਹੀਂ ਪਿੰਡ ਦੀ ਜ਼ਮੀਨ ਬਹੁਤ ਹੈ ਪੰਚਾਇਤੀ, ਕਿਉਂਕਿ ਜਿਹੜਾ ਇਹਦਾ ਖੇਤਰਫਲ ਬਹੁਤ ਵੱਡਾ ਹੈ। ਜਿਹੜੇ ਪਾਸੇ ਨੂੰ ਜਾਓਗੇ 6-7 ਕਿਲੋਮੀਟਰ ਹੈ, ਉਹਦੇ ਪਿੰਡ ਦਾ ਪਿੰਡ 'ਚ ਨਹੀਂ ਜਾਣਦਾ ਕਿਸੇ ਨੂੰ ਛੇਤੀ ਕਿਤੇ ਅੱਜ ਕੱਲ੍ਹ। ਜਿਵੇਂ ਹੁਣ ਮੈਨੂੰ ਤਾਂ ਹੋਏ 10-12 ਸਾਲ ਹੈ ਪਿੰਡ ਦਾ ਵਸਨੀਕ ਬਣੇ ਨੂੰ, ਹਨਾ, ਜਾਣੀ ਮੈਂ PR ਹੋ ਗਿਆ, PR ਕੇ ਸਿਟੀਜ਼ਨ ਲੈ ਗਿਆ ਮੈਂ, ਮੇਰੇ ਪੇਪਰ ਬਣ ਗਏ ਇੱਥੋਂ ਦੇ, ਮੈਂ ਹੁਣ ਸਿਟੀਜ਼ਨ ਹਾਂ। ਦੇਖੋ ਕਿੰਨੀ ਔਖੀ ਹੁੰਦੀ ਹੈ ਕਹਿੰਦੇ ਸਿਟੀਜ਼ਨ ਲੈਣੀ ਕੈਨੇਡਾ ਅਮਰੀਕਾ ਜਾ ਕੇ, ਹਨਾ। ਤੇ ਮੈਂ smalsar ਦੀ ਸਿਟੀਜ਼ਨ ਲੈ ਚੁੱਕਿਆ। ਤੇ ਜਿੱਦੇ ਮੈਨੂੰ ਸਿਟੀਜ਼ਨ ਮਿਲੀ ਸੀ ਮੈਂ ਪੂਰਾ ਖੁਸ਼ ਸੀ, ਮੈਂ ਕਿਹਾ ਸਿਟੀਜ਼ਨ ਹੋ ਗਈ। ਉਹ ਮੈਨੂੰ ਕਹਿੰਦੇ ਆਪਾਂ ਪੰਜਾਬ 'ਚ ਹੀ ਹੋਏ ਆ। ਉਹ ਮੈਂ ਕਿਹਾ ਕਿਤੋਂ ਦੇ ਤਾਂ ਸਿਟੀਜ਼ਨ ਤਾਂ ਹੋਏ ਹੀ ਆ, ਸਿਟੀਜ਼ਨ ਦੀ ਖੁਸ਼ੀ ਬਹੁਤ ਹੁੰਦੀ ਆ। ਮੈਂ ਕਿਹਾ ਹੁਣ ਕਮਾਈ ਚੌਗਣੀ ਹੋਣ ਲੱਗ ਜਾਣੀ ਆਪਾਂ ਨੂੰ। ਤੇ ਮੈਨੂੰ ਇੱਕ ਬੰਦਾ ਸਾਡਾ ਗੋਰਾ ਮੇਰਾ ਦੋਸਤ ਆ, ਉਹ ਨਾਲ ਮੇਰੇ ਤੇ ਅਸੀਂ ਤੁਰੇ ਜਾਈਏ ਤੇ ਇੱਕ ਬੰਦੇ ਨੇ ਪਿੰਡ ਦਾ ਫਲਾਨੇ ਨੂੰ ਜਾਣਦਾ ਕਹਿੰਦਾ, ਮੈਂ ਕਿਹਾ ਨਹੀਂ। ਧਮਕੇ ਨੂੰ ਜਾਣਦਾ, ਮੈਂ ਕਿਹਾ ਨਹੀਂ। ਉਦੋਂ ਨੂੰ ਅਸੀਂ ਰਾਜਿਆਣੇ ਆ ਗਏ, ਬਾਘੇ ਪੁਰਾਣੇ ਨੂੰ ਆਈ ਜਾਂਦੇ ਸੀ। ਰਾਜਿਆਣੇ ਇੱਧਰ ਕੋਈ ਕੁੱਤਾ ਭੱਜਿਆ ਜਾਵੇ, ਗੋਰਾ ਫਟਾਫਟ ਬੋਲਦਾ, ਯਾਰ ਆਪਣੇ ਪਿੰਡ ਦਾ ਕੁੱਤਾ ਕਿੱਧਰ ਫਿਰਦਾ? ਲੋ ਉਹ ਕਹਿੰਦਾ ਤੂੰ ਬੰਦਿਆਂ ਨੂੰ ਨਹੀਂ ਜਾਣਦਾ, ਤੁਹਾਡੇ ਪਿੰਡ ਦੇ ਕੁੱਤਿਆਂ ਨੂੰ ਵੀ ਜਾਣਦਾ। ਉਹ ਮੈਂ ਕਿਹਾ ਭਾਈ ਇਹ ਭੱਜਿਆ ਜਾਂਦਾ ਸਾਡੇ ਪਿੰਡ ਵੱਲ ਨੂੰ ਹੀ ਛੱਡ ਗਿਆ ਵੀ smalsar ਨੂੰ ਚੱਲਿਆ, ਉਹਦੇ ਮਗਰ ਕੁੱਤੇ ਲੱਗੇ ਸੀ ਦੋ, ਮੈਂ ਕਿਹਾ ਉਹਨਾਂ ਤੋਂ ਡਰਦਾ ਭੱਜਿਆ ਜਾਂਦਾ ਉਹ। ਇਹਨੇ ਬੱਸ ਵਾਂਗੂ ਰੂਟ ਵੇਖ ਲਿਆ ਵੀ ਆਏ ਨੂੰ ਜਾਂਦਾ smalsar ਹੀ ਖੜੂ। ਪਰ ਕੁੱਤਾ ਇੱਕ ਐਸੀ ਚੀਜ਼ ਹੈ, ਜਦੋਂ ਮੈਂ ਸਾਲਾਸਰ ਨੂੰ ਗਿਆ ਨਾ ਪੈਦਲ, ਇੱਕ ਕੁੱਤਾ ਸਾਡੇ ਨਾਲ 50 ਕਿਲੋਮੀਟਰ ਤੋਂ ਚੱਲਿਆ ਉਹ। ਮਤਲਬ ਕਿ ਮੈਂ ਇਕੱਲਾ ਜਾ ਰਿਹਾ ਸੀ, ਮੈਨੂੰ ਡਰ, ਮੈਂ ਕਿਹਾ ਲੱਤ ਫੜੂ ਪਹਿਲਾਂ ਤਾਂ। 2 ਕੁ ਕਿਲੋਮੀਟਰ ਤਾਂ ਮੈਂ ਉਹਦੇ ਨਾਲ ਗਿਆ, ਹਲਤਾਂ ਜੀਆਂ ਕਰਦਾ, ਮੈਂ ਕਿਹਾ ਯਾਰ ਲੱਤ ਨਾ ਫੜ ਲਿਆ ਨਾ, ਮੈਂ ਐਵੇਂ ਖੜ ਜਾ ਕਰਾਂ, ਉਹ ਵੀ ਖੜ ਜਾ ਕਰੇ, ਮੈਂ ਤੁਰ ਪਿਆ ਕਰਾਂ, ਉਹ ਵੀ ਤੁਰ ਪਿਆ ਕਰੇ। ਫਿਰ ਜਿੱਥੇ ਮੈਂ ਕੁਛ ਖਾਇਆ ਕਰਾਂ, ਮੈਂ ਉਹਨੂੰ ਵੀ ਪਾ ਦਿਆ ਕਰਾਂ। ਮੈਂ ਕਿਹਾ ਯਾਰ ਇਹ ਤਾਂ ਆਪਣੇ ਨਾਲ ਹੀ ਚੱਲਿਆ ਯਾਤਰਾ ਤੇ। ਅਸੀਂ ਉੱਥੇ ਹੋਟਲ 'ਚ ਕਮਰਾ ਲੈ ਲਿਆ, ਉਹ ਬਾਹਰ 'ਚ ਬਹਿ ਗਿਆ। ਅਸੀਂ ਰੋਟੀ ਖਾਣੀ, ਮੈਂ ਉੱਥੇ ਵੀ ਉਹਨੂੰ ਪਾਉਣੀ।
ਤੁਹਾਨੂੰ ਉਹਦੀ ਸੈਂਸ ਦੱਸਦਾ। ਜਦੋਂ ਅਸੀਂ ਅੱਗੇ ਜਾਣਾ ਸੀ ਸਾਲਾਸਰ ਤੋਂ ਝੁੰਝਣੂ ਨੂੰ ਚੱਲੇ, ਅਸੀਂ ਦੇਖਿਆ ਹੀ ਨਹੀਂ ਮੁੜ ਕੇ। ਅਸੀਂ 2 ਦਿਨ ਉੱਥੇ ਉਹ, ਮੈਂ ਕਿਹਾ ਯਾਰ ਕਿੱਧਰ ਗਿਆ? ਮੈਂ ਕਿਹਾ ਉਹ ਚਲਿਆ ਗਿਆ ਹਨਾ ਮੱਥਾ ਟੇਕ ਕੇ, ਪਤਾ ਨਹੀਂ ਕੌਣ ਸੀ ਕੌਣ ਨਹੀਂ, ਮੈਂ ਕਿਹਾ ਰੱਬ ਹੀ ਜਾਣੇ। ਜਦੋਂ ਅਸੀਂ ਸੜਕ ਚੜ੍ਹ ਕੇ ਬਾਹਰ ਨਿਕਲੇ ਤੇ ਮੈਂ ਵੇਖਿਆ ਮੇਰੇ ਮਗਰ ਤੁਰਿਆ ਆਵੇ। ਮੈਂ ਕਿਹਾ ਲੈ ਆ ਗਿਆ 2 ਦਿਨਾਂ ਬਾਅਦ ਯਾਰ, ਇਹ ਤਾਂ ਫੇਰ ਇਹਦਾ ਨਾਲ ਹੀ ਜਾਊ ਸੱਜਣ। ਮੈਂ ਕਿਹਾ ਅਸੀਂ ਇੱਕ ਪਿੰਡ 'ਚ ਪਹੁੰਚੇ, ਉੱਥੇ ਮੈਂ ਵੀਡੀਓ ਵੀ ਪਾਈ ਸੀ, ਮਾਸਟਰ ਸੀਗੇ ਆਪਣੇ ਪੰਜਾਬੀ ਉੱਥੇ ਪੜ੍ਹਾਉਂਦੇ ਮੁੰਡੇ ਗੰਗਾ ਨਗਰ ਦੇ। ਜਦੋਂ ਮੈਂ ਉਸ ਪਿੰਡ 'ਚ ਪਹੁੰਚਿਆ ਤੇ ਕੁੱਤਾ ਭੱਜ ਕੇ ਗਿਆ ਕ੍ਰੈਸ਼ਰ ਬਜਰੀ ਵਾਲਿਆਂ ਕੋਲੇ। ਉਹਨਾਂ ਨੇ ਜਾ ਕੇ ਹੱਥ ਫੇਰਿਆ ਉੱਤੇ, ਰੋਟੀ ਪਾਈ, ਉਹ ਪਾ ਰੋਟੀ, ਕਹਿੰਦਾ ਆਪਣਾ ਕੁੱਤਾ ਆ ਗਿਆ। ਮੈਨੂੰ ਕਹਿੰਦੇ, "ये कहाँ से आपके साथ?" ਮੈਂ ਕਿਹਾ ਇਹ ਤਾਂ ਸਾਡੇ ਨਾਲ 50 ਕਿਲੋਮੀਟਰ ਯਾਰ ਪਿੱਛੋਂ ਤੋਂ ਸਾਲਾਸਰ ਤੋਂ ਰਲਿਆ ਵਾ ਯਾਰ। ਇਹ ਤਾਂ 2 ਦਿਨ ਪਤਾ ਨਹੀਂ ਗਾਇਬ ਹੋ ਗਿਆ ਸਾਲਾਸਰ, 3 ਦਿਨ ਰਹੇ ਅਸੀਂ, ਇੱਕ ਦਿਨ ਤਾਂ ਸਾਡੇ ਨਾਲ ਰਿਹਾ, 2 ਦਿਨ ਇਹ ਗਾਇਬ ਹੋ ਗਿਆ, ਤੀਜੇ ਦਿਨ ਫੇਰ ਨਾਲ ਰਲ ਰਿਹਾ, ਹੁਣ ਤੁਹਾਡੇ ਕੋਲੇ ਆਇਆ। ਇਹ ਕਹਿੰਦਾ ਮਹੀਨਾ ਹੋ ਗਿਆ ਗਏ ਨੂੰ ਇਹਨੂੰ, ਪਤਾ ਨਹੀਂ ਕਿੱਥੇ ਸੀ। ਮੈਂ ਕਿਹਾ ਵੀ ਕਿੱਥੇ ਕੀ ਆ, 10 ਦਿਨ ਤਾਂ ਸਾਡੇ ਨਾਲ ਹੀ ਹੋ ਗਏ ਇਹਨੂੰ ਫਿਰਦੇ ਨੂੰ। ਕਹਿੰਦਾ ਲੈ, ਮੈਂ ਕਿਹਾ ਹੋਰ? ਕਹਿੰਦਾ ਤੇ ਮਹੀਨਾ ਹੋ ਗਿਆ ਸਾਡੇ ਪਿੰਡੋਂ ਗਏ ਨੂੰ ਇਹਨੂੰ, ਮਹੀਨੇ ਬਾਅਦ ਅੱਜ ਪਿੰਡ ਆਇਆ ਇਹ। ਜਾਨਵਰ ਇਹੋ ਜਿਹਾ ਹੁੰਦਾ, ਵੇਖੋ ਉਹਨੂੰ ਪਤਾ ਸੀ ਜਾਂ ਤਾਂ ਉਹਨੂੰ ਵੀ ਇਹ ਉਧਰ ਨੂੰ ਹੀ ਜਾਊ, ਇਹਦੇ ਨਾਲ ਹੀ ਚੱਲਾਂਗੇ, ਜ਼ਰੂਰ ਭੁੱਖੇ ਮਰਨਾ, ਪਿੰਡ ਤਾਂ ਛੱਡੂ। ਤੇ ਪਿੰਡ ਪਹੁੰਚ ਗਿਆ ਆਪਦੇ। ਇਹਨੂੰ ਸੁੰਘਣ ਸ਼ਕਤੀ ਹੈ ਜਿਹੜੀ ਇਹਦੀ ਬਾਹਲੀ ਤੇਜ਼ ਹੁੰਦੀ ਹੈ ਨਾ, ਉਵੇਂ ਹੀ ਸਾਡੇ ਗੋਰੇ ਦੀ ਵੀ ਤੇਜ਼ ਆ ਸੁੰਘਣ ਸ਼ਕਤੀ। ਉਹਨੇ ਦੂਰੋਂ ਵੇਖ ਕੇ ਦੱਸਤਾ, ਕਹਿੰਦਾ ਇਹ ਕੁੱਤਾ smalsar ਚੱਲਿਆ। ਮੈਂ ਕਿਹਾ ਸਿਰਾ ਹੀ ਆ ਯਾਰ ਤੇਰਾ ਤਾਂ। ਆਈਂ ਇੱਕ ਦਿਨ ਇਹ ਬੈਠਾ ਬੈਠਾ ਮੈਨੂੰ ਕਹਿੰਦਾ ਕਿ ਮੈਨੂੰ ਕਹਿੰਦਾ ਤੂੰ ਆਸਟ੍ਰੇਲੀਆ ਦੀ ਗੱਲ ਕਰਦਾ, ਕਹਿੰਦਾ ਮੈਂ ਟੱਟੀ ਜਾ ਕੇ ਆਇਆ ਆਸਟ੍ਰੇਲੀਆ। ਮੈਂ ਕਿਹਾ ਚੱਲ ਟੱਟੀ ਜਾ ਕੇ ਆਇਆ। ਕਹਿੰਦਾ ਹੋਰ ਪਾਣੀ ਵਾਲੇ ਸਿਪ ਰਾਹੀਂ। ਮੈਂ ਕਿਹਾ ਕਦੋਂ? ਕਹਿੰਦਾ ਮੈਂ ਟਰੱਕ ਲੈ ਕੇ ਗਿਆ ਸੀ ਬੰਦਰਗਾਹ ਤੇ, ਅੱਗੋਂ ਤੇ ਕੰਟੇਨਰ ਪਏ ਸੀ, ਮੈਨੂੰ ਟੱਟੀ ਦਾ ਪੂਰਾ ਜ਼ੋਰ ਹੈ ਕਿ ਉਹ ਲੱਦੀ ਜਾਂਦੇ ਸੀ ਕੰਟੇਨਰ ਖਾਲੀ, ਅਖੇ ਆਸਟ੍ਰੇਲੀਆ ਜਾਣੇ ਸੀ। ਅਖੇ ਮੈਨੂੰ ਥਾਂ ਤੇ ਆਇਆ ਨਹੀਂ, ਮੈਂ ਸ਼ਟਰ ਜਿਹਾ ਖੋਲ੍ਹ ਕੇ ਅਖੇ ਕੰਟੇਨਰ ਦੇ ਵਿੱਚ ਬਹਿ ਗਿਆ। ਕਹਿੰਦਾ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਇਹਨੂੰ ਗੇਟ ਫੇਰ ਲਾਤਾ। ਕਹਿੰਦਾ ਉਹਨਾਂ ਨੇ ਚੱਕਿਆ, ਚੱਕ ਕੇ ਸ਼ਿਪ 'ਚ ਰੱਖਤਾ। ਕਹਿੰਦਾ ਮੈਂ ਕਿਹਾ ਚੱਲ ਟੱਟੀ ਨੂੰ ਤਾਂ PR ਦਵਾਤੀ ਆਪਾਂ ਆਸਟ੍ਰੇਲੀਆ ਦੀ। ਕਹਿੰਦਾ ਇਹ ਤਾਂ ਗਈ, ਆਪਾਂ ਤਾਂ ਨਹੀਂ ਗਏ। ਹੁਣ ਉਦੋਂ ਤੋਂ ਕਹਿੰਦਾ ਮੈਨੂੰ ਮਾਣ ਹੈ ਵੀ ਸਾਡਾ ਵੀ ਕੋਈ ਸਰੀਰ ਚੋਂ ਕੁਛ ਨਾ ਕੁਛ ਆਸਟ੍ਰੇਲੀਆ ਗਿਆ ਹੈ। ਅਸੀਂ ਕੁਛ ਦਿੱਤਾ ਉਹਨਾਂ ਨੂੰ, ਕੁਛ ਲਿਆ ਨਹੀਂ ਉਹਨਾਂ ਤੋਂ। ਜਿਵੇਂ ਸਾਡੇ ਪਿੰਡ ਵਾਲਾ ਨਿਰਮਲ ਭਾਈ ਸੀ, ਉੱਠ ਗਿਆ ਸੀ ਲੁਧਿਆਣੇ ਬੱਸ ਸਟੈਂਡ ਤੇ, ਬਾਥਰੂਮ 'ਚ ਵੜ ਗਿਆ। ਉਹ ਬਾਹਰ ਬੈਠਾ ਜਿਹੜਾ, ਉਹ ਕਹਿੰਦਾ 5 ਰੁਪਈਏ ਦੇ। ਕਿਉਂ? ਕਹਿੰਦਾ ਕਿਉਂ ਮੈਂ ਤਰ ਖਾਧੀ ਆ ਤੇਰੇ ਕੋਲੋਂ, 5 ਰੁਪਈਏ ਦੇ ਇਹਨੂੰ। ਤੇ ਕਹਿੰਦਾ ਤੂੰ ਅੰਦਰ ਜਾ ਕੇ ਨਹੀਂ ਆਇਆ? ਕਹਿੰਦਾ ਅੰਦਰ, ਕਹਿੰਦਾ ਮੈਂ ਕੋਈ ਚੱਕ ਲਿਆ, ਦੇ ਕੇ ਹੀ ਆਇਆ ਕੋ ਕੰਜਰ ਦਿਆ। ਕਹਿੰਦਾ ਮੈਂ ਕਿਹੜਾ ਕੋਈ ਲੈ ਕੇ ਆਇਆ, 5 ਦੇ ਇਹਨੂੰ, ਚੱਲ ਬਹਿ ਜਾ ਆਰਾਮ ਨਾਲ। ਉਹ ਬਾਹਲਾ ਪੈਂਦਾ ਉਹ ਹਰੇਕ ਨੂੰ। ਉਹ ਬੱਕਰੀਆਂ ਚਾਰਦਾ, ਤੁਹਾਨੂੰ ਪਤਾ ਬੱਕਰੀਆਂ ਵਾਲੇ ਨੂੰ ਗੱਲ ਵੀ ਬਾਹਲੀ ਆਉਂਦੀ ਹੁੰਦੀ ਆ ਨਾ। ਇਸ ਕਰਕੇ ਆਪਣਾ ਤਾਂ ਯਾਰ ਆ ਉਹ, ਤੇ ਮਾਲ ਮੂਲ ਛਕਦਾ ਵਿਚਾਰਾ। ਤੇ ਫੇਰ ਉਹ ਮੇਰੇ ਵਾਲੀ ਗੱਲ ਆ, ਕਹਿੰਦਾ ਜੇ ਹੁਣ ਨਹੀਂ ਮਿਲਦਾ ਗੋਲੀ ਤੇ ਵੀ ਆਉਣਾ ਪੈਂਦਾ ਭਾਈ। ਉਹ ਕਹਿੰਦਾ ਪ੍ਰੈਗਾ ਤੇ ਵੀ ਆਉਣਾ ਪੈਂਦਾ।
ਉਹ ਜਿਵੇਂ ਉਹ ਇੱਕ ਨੇ ਉਹ ਦੋਹਾ ਜਿਹਾ ਗਾਤਾ ਸੀ, ਕਹਿੰਦਾ ਜਿਹੜਾ ਪੀਂਦਾ ਚਿੱਟਾ ਉਹ ਮੋਟਰਸਾਈਕਲ ਤੋਂ ਡਿੱਗ ਕੇ ਤੁੜਾਉਂਦਾ ਗਿੱਟਾ, ਜਿਹੜਾ ਲਾਉਂਦਾ ਕਿ ਬੀੜਾ ਉਹਦੀ ਜਾੜ ਨੂੰ ਨਹੀਂ ਲੱਗਦਾ ਕੀੜਾ, ਹੈਂ? ਜਿਹੜਾ ਖਾਂਦਾ ਡੋਡੇ ਅਖੇ ਉਹਦੇ ਕਦੇ ਨਹੀਂ ਦੁਖਦੇ ਗੋਡੇ, ਜਿਹੜਾ ਖਾਂਦਾ ਪੋਸਤ ਉਹਦੇ ਅਖੇ ਸਾਰੇ ਹੀ ਹੁੰਦੇ ਦੋਸਤ। ਵਾਕਈ ਯਾਰ ਉਹਨੂੰ ਪਿਆਰ ਬਹੁਤ ਆਉਂਦਾ ਹਨਾ। ਅਖੇ ਜਿਹੜਾ ਖਾਂਦਾ ਅਫੀਮ ਉਹ ਲਾਉਂਦਾ ਨਿੱਤ ਨਵੀਂ ਸਕੀਮ। ਉਹ ਤੜਕੇ ਉੱਠ ਕੇ ਨਵਾਂ ਬਿਜ਼ਨਸ ਚਲਾਊ। ਜਦੋਂ ਨਸ਼ਾ ਆ ਗਿਆ, ਫਿਰ ਆਪਾਂ ਨਾ ਫਲਾਨਾ ਕੰਮ ਕਰਾਂਗੇ, ਠੀਕ ਹੈ, ਆਪਾਂ ਨਾ ਫਲਾਨਾ ਕੰਮ ਕਰਾਂਗੇ। ਕਹਿੰਦਾ ਜਿਹੜਾ ਖਾਂਦਾ SR, ਉਹਦਾ ਕੰਮ ਸਮਝ ਲਓ ਆਰ ਪਾਰ, ਕਿਉਂਕਿ SR ਵਾਲਾ ਬਾਹਲਾ ਲੰਮਾ ਸਮਾਂ ਨਹੀਂ ਖੜਦਾ ਹੁੰਦਾ, ਇਹ ਗੁਰਦੇ ਖਾ ਜਾਂਦੀ ਹੈ, ਇਹ ਬੰਦੇ ਨੂੰ ਸਾਲ 'ਚ ਹੀ ਮਾਰ ਦਿੰਦੀ ਹੈ। ਕਈ ਪੱਤਾ ਪੱਤਾ SR ਦਾ ਖਾਂਦੇ, ਮੇਰੇ ਸਾਹਮਣੇ ਮੁੰਡਾ ਮਰਿਆ, ਇੱਕ ਸਾਲ 'ਚ ਖਤਮ ਹੋ ਗਿਆ ਸੀ, ਠੀਕ ਹੈ। ਤੇ ਜਿਹੜਾ ਖਾਂਦਾ ਕਿ ਪ੍ਰੈਗਾ, ਉਹਨੂੰ ਤੜਕੇ ਠਾ ਕੇ ਪੁੱਛਣਾ ਪੈਂਦਾ ਵੀ ਹੈਗਾ, ਕੀ ਪਤਾ ਚੱਲ ਗਿਆ ਹੋਵੇ। ਆਮਲੀਆਂ ਦੇ ਵੀ ਦੋਹੇ ਬਣਾਏ ਵੇ ਆ, ਪਤਾ ਹੀ ਨਹੀਂ ਕਿਹੜੇ ਕਿਹੜੇ ਬਣਾਉਂਦੇ ਭਰਾਵਾ। ਇਸ ਕਰਕੇ ਜੇ ਕਿਸੇ ਨੇ ਆਸਟ੍ਰੇਲੀਆ ਜਾਣਾ ਹੋਵੇ, ਸਾਡਾ ਗੋਰਾ ਗੁਜਰਾਤ ਰਾਹੀਂ ਪਖਾਨਾ ਭੇਜ ਦਿੰਦਾ ਉਹਦਾ, ਬੰਦੇ ਨੂੰ ਨਹੀਂ ਜਾਂਦਾ। ਹਾਂ, ਤੁਹਾਡੀ ਟਾਇਲਟ ਜ਼ਰੂਰ ਆਸਟ੍ਰੇਲੀਆ ਜਾਊਗੀ, PR ਵੀ ਦਵਾ ਦੂਗਾ। ਬਸ ਤੁਹਾਨੂੰ ਹਫ਼ਤਾ ਲੱਗਣਾ, ਹਫ਼ਤੇ 'ਚ ਤੁਹਾਨੂੰ ਘਰੇ ਵੀ ਛੱਡ ਦੂਗਾ ਲਿਆ ਕੇ, ਤੇ ਟੱਟੀ ਆਸਟ੍ਰੇਲੀਆ ਜਾ ਆਉਂਗੇ ਤੁਸੀਂ ਵੀ। ਇਸ ਕਰਕੇ ਹੁਣ ਅਸੀਂ ਇਹਦਾ ਦਫ਼ਤਰ ਬਣਾਉਣ ਲੱਗੇ ਹਾਂ, ਬਹੁਤ ਜਲਦੀ ਉੱਥੇ ਲਿਖਿਆ ਜਾਊਗਾ ਮੂਹਰੇ ਵੀ ਇਹ ਆਸਟ੍ਰੇਲੀਆ ਲੈਟਰਿੰਗ ਭੇਜਦਾ ਹੈ ਕੱਲੀ। ਲੋਕਾਂ ਨੇ ਪਾਥੀਆਂ ਵੇਚੀਆਂ, ਸਕੀਮਾਂ ਲਾਈਆਂ, ਮੈਂ ਕਿਹਾ ਲੈ ਇਹਨੇ ਵੀ ਕੱਢ ਲਈ ਸਕੀਮ ਨਵੀਂ, ਇਹਨੇ ਟੱਟੀ ਆਸਟ੍ਰੇਲੀਆ ਭੇਜਤੀ। ਰਹੀ ਗੱਲ ਬਿਜ਼ਨਸ ਦੀ, ਇੱਕ ਭਰਾ ਨੇ ਲੋਹੜੀ ਤੋਂ ਪਹਿਲਾਂ ਜੱਟ ਨੇ ਦਿਮਾਗ ਲਾਇਆ, ਘਰੋਂ ਪਾਥੀਆਂ ਦੀ ਟਰਾਲੀ ਭਰੀ ਤੇ ਪਾਥੀਆਂ ਵੇਚਣ ਉੱਠ ਗਿਆ। ਕਿਹਦੇ ਘਰੇ ਪਸ਼ੂ ਆ? ਹੈਗਾ ਕਿਸੇ ਦੇ? ਹੈ ਨਹੀਂ। ਪਾਥੀਆਂ ਕਿੱਥੋਂ ਆਉਣਗੀਆਂ ਜਦੋਂ ਪਸ਼ੂ ਹੀ ਹੈ ਨਹੀਂ? ਪਤਾ ਪਾਥੀਆਂ ਕਿੰਨੇ ਦੀਆਂ ਵੇਚੀਆਂ ਲੋਹੜੀ ਤੇ? 70,000 ਦੀਆਂ। ਇੱਕ ਦਿਨ 'ਚ 70,000 ਦੀ ਪਾਥੀ ਵੇਚ ਕੇ ਆਇਆ ਬੰਦਾ। ਆਪਾਂ ਕਹਿੰਦੇ ਕੰਮ ਹੈ ਨਹੀਂ। ਕੰਮ ਕਿਉਂ ਨਹੀਂ? ਕਰਨ ਵਾਲਾ ਚਾਹੀਦਾ ਯਾਰ। ਕੰਮ ਤਾਂ ਲੱਭਦਾ ਹੈ, ਪਰ ਕੰਮ ਉਹੀ ਹੈ ਜਿਹੜਾ ਥੋੜ੍ਹਾ ਹੈ, ਛੋਟਾ ਹੈ। ਮੈਂ ਇੱਕ ਬੰਦੇ ਦਾ ਪੜ੍ਹਿਆ ਸੀ, ਉਹਨੇ ਕਹਿੰਦੇ ਕੰਮ ਚਲਾਇਆ ਸੀਗਾ। ਪਹਿਲਾਂ ਤਾਂ ਉਹ ਗੱਡੀਆਂ ਲੋਡ ਕਰਦਾ ਸੀ, ਮਜ਼ਦੂਰੀ ਕਰਦਾ ਸੀ। ਮਜ਼ਦੂਰੀ ਕਰਦੇ ਕਰਦੇ ਨੇ ਫਿਰ ਉਹਨੇ ਪਿਕਅਪ ਲੈ ਲਈ, ਪਿਕਅਪ ਤੋਂ ਫਿਰ ਉਹਨੇ ਟਰੱਕ ਲੈ ਲਿਆ, ਟਰੱਕ ਤੋਂ ਉਹਨੇ ਟਰਾਂਸਪੋਰਟ ਬਣਾਈ, ਟਰਾਂਸਪੋਰਟ ਤੋਂ ਹੌਲੀ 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 ਉਹਦੇ ਬੰਦੇ ਦੇ ਆਪਦੇ ਬਈ ਐਰੋਪਲੇਨ ਵੀ ਸੀ ਲੋਕਲ। ਹੁਣ ਉਹ ਕਹਿੰਦਾ ਇਹ ਵੀ ਖਨੀ 200 ਤੋਂ ਪਾਰ ਕਰਨਾ ਮੈਂ। ਦਿਮਾਗ ਦੇਖੋ ਬੰਦੇ ਦਾ। ਕੰਮ ਉਹੀ ਹੈ ਜਿਹੜਾ ਥੱਲੇ ਤੋਂ ਸ਼ੁਰੂ ਕੀਤਾ ਜਾਵੇ, ਜਿਹੜਾ ਸਿੱਧਾ ਤਾਂਹ ਤੋਂ ਕੀਤਾ ਜਾਵੇ ਉਹ ਧੜੰਮ ਥੱਲੇ ਆਉਂਦਾ। ਹੋਰ ਜੀ ਕੀ ਹਾਲ ਆ ਜੀ? ਠੀਕ ਠਾਕ ਹੋ? ਤੇ ਕੰਮ ਛੋਟੇ ਤੋਂ ਸ਼ੁਰੂ ਕਰਿਆ ਕਰੋ ਤੇ ਵੱਡੇ ਨੂੰ ਚੱਲਾਂਗੇ। ਜੇ ਤਾਂਹ ਤੋਂ ਚੱਲਾਂਗੇ ਤੇ ਖੜਮ ਥੱਲੇ, ਫੇਰ ਕੰਮ ਔਖਾ। ਆਪਾਂ ਮੰਨਦੇ ਹਾਂ ਛੋਟੇ ਕੰਮ ਦੀ ਸ਼ਰਮ, ਪੈਸਾ ਉਹਦੇ 'ਚ ਹੈ।
ਜਿੰਨਾ ਚਿਰ ਆਪਾਂ ਛੋਟੇ ਨੂੰ ਹੱਥ ਨਹੀਂ ਪਾਉਂਦੇ, ਓਨਾ ਚਿਰ ਵੱਡੇ ਤੇ ਪਹੁੰਚਦੇ ਨਹੀਂ। ਠੀਕ ਹੈ ਜੀ। ਇਸ ਕਰਕੇ ਭਰਾ, ਸਾਰੇ ਭਰਾ ਛੋਟੇ ਛੋਟੇ ਕੰਮ ਲੱਗੋ ਥੋੜ੍ਹਾ ਥੋੜ੍ਹਾ। ਜਿਹੜੇ ਆ ਬੰਦੇ ਸਾਡੇ ਨਸ਼ਾ ਪੱਤਾ ਵੀ ਕਰਦੇ ਆ ਨਾ ਮੇਰੇ ਭਰਾ, ਯਾਰ ਨਾ ਕਿਸੇ ਨੂੰ ਲੁੱਟਿਆ ਮਾਰਿਆ ਕਰੋ ਯਾਰ। ਕੰਮ ਕਰਕੇ ਜਿਹੜਾ ਕੋਈ ਮਰਜ਼ੀ ਕਰੀ ਜਾਓ ਯਾਰ, ਆਪਦੀ ਮਿਹਨਤ ਕਰੋ, ਪੈਸੇ ਕਮਾਓ, ਖਾਓ, ਘਰੇ ਵੀ ਦਿਓ। ਠੀਕ ਹੈ, ਤੰਗ ਨਾ ਕਰੋ ਕਿਸੇ ਨੂੰ। ਕਿਸੇ ਦੇ ਯਾਰ ਦੂਜੇ ਦੀ ਕਮਾਈ ਤੇ ਨਾ ਨਿਗਾਹ ਰੱਖਿਆ ਕਰੋ ਵੀ ਇਹ ਤੋਂ ਖੋਹ ਲਓ, ਇਹ ਤੋਂ ਐਂ ਕਰ ਲਓ, ਹਨਾ। ਠੀਕ ਹੈ ਜੀ। ਅੱਜ ਬੈਟਰੀ ਲੋ ਸੀ, ਇਸ ਕਰਕੇ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਸਵੇਰੇ ਫਿਰ ਮਿਲਦੇ ਹਾਂ। ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਦੱਬ ਕੇ। Tari baba vlog ਨੂੰ ਸਹਾਰਾ ਦਿਓ ਮੇਰੇ ਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।